ਅਰੇ ਮਿੱਠਾ ਆ ਗਿਆ,
ਮਿੱਠਾ ਆ ਗਿਆ,
ਮੱਥਾ ਟੇਕਣਾ ਆ, ਮੱਥਾ ਟੇਕਣਾ ਵੀ।
ਮਿੱਠਾ ਆ ਗਿਆ।
ਮਹਾਰਾਜ ਕਰੀ ਕਿਰਪਾ।
ਵਾਕਾ ਬਰਕਤ ਕਰੀ।
ਹਾਂ ਵੀਰ, ਹਾਂ ਵੀਰ,
ਲੈ ਵੀ ਤੂੰ ਹੀ ਖਾ ਲਾ, ਮੈਂ ਫੋਰਮੈਨ ਨੂੰ ਹੀ। ਲੈ ਵੀ
ਕਿਆ ਹੋ ਗਿਆ?
ਆ ਬੈਗ ਜਾਂ ਡੇਢ ਲੱਖ ਚ ਪੈ ਗਿਆ।
ਬੈਗ ਡੇਢ ਲੱਖ ਚ ਪੈ ਗਿਆ।
ਹਾਂ,
ਲੈ ਭਾਈ ਮੁਬਾਰਕਾਂ ਹੋ ਗਈਆਂ। ਗੇੜੇ ਚੈੱਕ ਕਰਨ ਲੱਗੇ ਬਾਈ। ਲਓ ਜੀ ਬਾਈ ਤਵੀਆਂ ਪਾਉਣ ਲੱਗੇ ਆ। ਲਓ ਜੀ ਬਾਈ ਬਿੱਲ ਵੀ ਕੱਟਤਾ, ਪੱਕਾ ਬਿੱਲ।
ਹਾਂ ਜੀ। ਹਾਂ ਯਾਰ, ਪੱਕਾ ਬਿੱਲ ਬਾਈ ਕੱਟ।
ਗਾਰੰਟੀ ਗਰੰਟੀ ਜਗ੍ਹਾ ਕਿੰਨੇ ਸਾਲ ਦੀ ਹੈ?
SHAKTIMAAN ਦੀ ਗਾਰੰਟੀ ਆ।
ਗਰੰਟੀ ਹੋਵੇ, ਸਾਰੀ ਉਮਰ ਦੀ ਗਰੰਟੀ ਆ।
ਸਾਰੀ ਉਮਰ ਦੀ ਆ।
ਇੱਕ ਵਾਰ ਕਹੋ
ਮੈਂ ਬੈਠਿਆ, ਮੈਂ ਸਾਰੀ ਉਮਰ ਦੀ ਗਰੰਟੀ।
ਲਓ ਜੀ ਬਾਈ ਜੱਗੇ ਦਾ ਚਾਚਾ ਪਹੁੰਚ ਗਿਆ ਪੁਰਾਣਾ ਸਮਾਨ ਲੈ ਕੇ। ਉਹ ਤੁਹਾਡੇ ROTAVITER ਤੇ ਰੰਗ ਕਿਹੋ ਜਿਹਾ ਹੋ ਗਿਆ?
ਕਰਾ ਦਿੰਦੇ ਨਵਾਂ ਚੌਵੀ ਮਾਡਲ ਬਣਾ ਲੈਣਾ ਇਹਨਾਂ ਨੇ ਲਾਡੀ ਦਾ ਨੇ।
ਸਤਿ ਸ੍ਰੀ ਅਕਾਲ ਜੀ, ਅੱਜ ਵਧਾਈਆਂ ਹੋ ਜੂਗਾ ਜੀ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਆ?
ਅੱਜ ਇੱਕ ਪਾਰਟੀ ਹੋਰ ਹੋ ਜਾਣੀ।
ਹਾਂ ਪਾਲਟੀ ਉਹ ਪਾਲਟੀ ਹੈ।
ਹੋ ਗਈ ਪਾਰਟੀ, ਹੋ ਗਈ, ਸੌ ਰੁਪਏ ਨਹੀਂ ਹੋਈ ਆ।
ਹਾਂ ਨਹੀਂ SHAKTIMAAN ਕੇ ਇੰਨਾ ਪਿਆਰ ਕਰਦੇ ਜੀ?
ਹਾਂ, SHAKTIMAAN SHAKTIMAAN
SHAKTIMAAN ਹੁਣ ਤੁਸੀਂ ਤਾਂ ਰੋਜ਼ ਵੀਡੀਓ ਪਾ ਪਾ ਕੇ SHAKTIMAAN ਕਰੀ ਜਾਂਦੇ ਆ।
ਨਾ ਤੁਸੀਂ ਤਾਂ ਪੁਰਾਣਾ ਲਿਆ ਕਲਸੀ।
ਉਹ ਬਹੁਤ ਪਹਿਲਾਂ ਤਾਂ ਹੈਗਾ ਤਾਂ ਹੁਣ ਤਾਂ ਜਗਜੀਤ ਵਾਲੇ ਹੋਰ ਬਹੁਤ ਰੌਲਾ ਪਾਉਂਦੇ ਆ, ਪਰ ਤੁਸੀਂ ਵੀਡੀਓ ਪਾ ਕੇ ਕਹਿੰਦੇ ਇੱਕ ਨੰਬਰ ਆ।
ਬਾਈ ਜੱਗਾ ਕਹਿੰਦਾ ਇੱਕ ਨੰਬਰ ਹੈ। ਹਾਂ ਜੱਗੇ।
ਇਹਦੀ ਰੀਸ ਕਿੱਥੇ ਹੋਣੀ ਆ?
ਹਾਂ
ਦੇਖ ਤਾਂ ਸ਼ੇਪ ਹੁਣ ਆ ਕਿੱਥੇ ਆ, ਉਹ ਕਿੱਥੇ।
ਆ ਵੀ ਬਾਈ ਇਹਨਾਂ ਦਾ ਵੀਰ ਨਾਲ SHAKTIMAAN ਇਹ ਕਿੰਨਾ ਮਾਡਲ ਹੈ ਜੀ?
ਇਹ ਤੇਰਾ ਮਾਡਲ ਨੋ ਜਮੀ ਨਹੀਂ,
ਕੋਈ ਦਿੱਕਤ ਆਈ ਬਾਈ? ਤੇਰਾ ਮਾਡਲ ਜੱਗੇ ਦੇ ਚਾਚੇ ਨੇ ਚਲਾਇਆ ਆ।
ਬ੍ਰਾਂਡ ਆ, ਬ੍ਰਾਂਡ
ਚਲਾਇਆ ਵੀ ਬਹੁਤ ਆ ਨਹੀਂ ਅਜੇ, ਪਰ ਕਦੇ ਖੁੱਲਿਆ ਨਹੀਂ, ਪਤਾ ਹੀ ਨਹੀਂ ਕੁਛ।
ਹਾਂ ਕਿੱਲਿਆਂ ਦੇ ਕਿੱਲੇ ਬਾਤ ਜੀ
ਬ੍ਰਾਂਡ ਆ।
ਬਾਈ, ਫੇਰ ਤਾਂ ਬਣਦਾ ਹੀ ਹੈ ਲੈਣਾ। ਹੁਣ ਕਿਹੜਾ ਟੌਪ ਮਾਡਲ ਲੈਣਾ ਕਾ ਸਿੰਪਲ ਘੋੜੀ ਵਾਲਾ ਲੈਣਾ?
ਦੋ ਦੋ ਕਿੱਲਿਆਂ ਤੇ ਛੇ ਕਿੱਲੇ ਕਰਤੇ।
ਮੈਂ ਕਹਿੰਦਾ ਯਾਰ ਹੁਣ ਓ ਓ ਮੈਂ ਕਹਿੰਦਾ ਹੁਣ ਫੁੱਟ ਨੂੰ ਕੁਛ ਨਹੀਂ ਹੁੰਦਾ, ਨੌਵੇਂ ਦੇਖ ਲਿਆ।
ਵਾਹ ਤੁਹਾਡੀ। ਨਹੀਂ ਨੌ ਨਹੀਂ, ਕੰਦਾ ਕੁੰਦਾ ਕੇ ਵੱਜੂਗਾ।
ਨਹੀਂ, ਉਹ ਨਹੀਂ, ਨੌਵੇਂ ਦੇਖਣ ਦੇ ਉਹ ਹੋਇਆ ਕੁਛ ਨਹੀਂ, ਥੋੜਾ ਹੀ ਫਰਕ
ਨੌ ਲੈਣਾ ਜੀ?
ਉਹ ਨਹੀਂ ਐਡਾ ਨਹੀਂ।
ਪੈਂਦਾ ਉਹ ਮੇਰੇ ਕੋਲ ਐਡਾ।
ਉਹ ਜੱਗੇ ਦਾ ਉਹ ਜ਼ਿਆਦਾ ਏ, ਲੋਟ ਨਹੀਂ ਉਹ
ਉਹ ਨਹੀਂ ਯਾਰ, ਕੈਨੇਡਾ
ਮੇਰੀ ਗੱਲ
ਡੋਲਾ ਡੂਲਾ ਬਾ,
ਵਾਲੇ ਬੰਦੇ ਆਏ, ਕਿਆ ਪਤਾ ਕਦ
ਮੇਰੀ ਗੱਲ ਗੱਲ ਸੁਣ,
ਉਹ
ਫੋਰ ਬਾਈ ਫੋਰ
ਜੇ ਦੋ ਜੇ ਦੋ ਸਾਲ ਟਰੈਕਟਰ ਨਾ ਲਏ ਹੋਏ ਮੈਂ ਕਹਦੇ ਕਿਆ ਬਾਹੂੰਗਾ ਇਹਨੂੰ।
ਡੋਲਾ ਡੂਲਾ ਬਾਹ ਹੋ ਚੁੱਕੀ ਆ। ਉਹ ਨਹੀਂ ਜੱਗੇ,
ਮੈਂ ਚਲਾਉਂਦਾ ਯਾਰ ਇਹਨਾਂ ਚਾਰ ਸੌ ਪਝੱਤਰ ਅੱਠ ਫੁੱਟਾ ਚਲਾਉਂਦਾ ਯਾਰ, ਤੁਹਾਡਾ ਅਰਜਨ ਚਲਾਉਂਦਾ।
ਨਹੀਂ ਨਹੀਂ ਲਿਓ ਨਾ ਬਾਈ, ਲਿਓ ਨਾ।
ਅਜੇ ਸੌ ਰੁਪਏ ਕੈਨੇਡਾ ਭੇਜਿਆ, ਪੈਸੇ ਬਹੁਤ ਲੱਗੇ, ਇੱਕ ਫੀਸ ਵੀ ਰਹਿੰਦੀ ਆ ਦਸ ਲੱਖ ਉਹਦੀ।
ਮੈਂ ਕਹਿੰਦਾ ਅਮਨੇ ਦੇ ਉੱਪਰ ਅਮਨੇ ਦੇ ਉੱਪਰ ਨੂੰ ਲੱਤ ਘੁਮਾ ਦਈਏ ਨਾਲ ਲਿਆ।
ਆ ਨੌ ਜ਼ਿਆਦਾ ਨਹੀਂ ਹੈਗਾ ਜੀ।
ਉਹ ਅਜੇ ਦਸ ਲੱਖ ਫੀਸ ਰਹਿੰਦੀ ਆ।
ਇਹਨੂੰ ਜੱਗੇ ਫੋਰ ਬਾਈ ਫੋਰ ਟਰੈਕਟਰ ਚਾਹੀਦਾ ਏ ਕਿ ਨਹੀਂ ਜੀ?
ਹਾਂ
ਕਿਆ ਫਾਇਦਾ ਮਸ਼ੀਨਰੀ ਕੇ ਧੱਕਾ ਕਰਕੇ।
ਅੱਠ ਠੀਕ ਆ, ਜਾਇਜ਼ ਆ, ਖੇਤ ਪਿੰਡਾਂ ਪੁੰਡਾਂ ਗਲੀਆਂ 'ਚ ਲੰਘ ਜਾਂਦਾ।
ਹੂੰ ਆ ਸੱਤ ਫੁੱਟ ਆ ਬਾਈ, ਦੇਖ ਲਓ ਪਹਿਲਾਂ। ਠੀਕ ਹੈ, ਕੋਈ ਫਰਕ ਨਹੀਂ ਯਾਰ ਅੱਠ ਸੱਤ ਦਾ। ਠੀਕ ਹੈ, ਕਿਹੜਾ ਮਾਡਲ ਲੈਣਾ ਇਹਨਾਂ ਨੇ, ਬੇਸ ਮਾਡਲ ਕਿ ਟੌਪ?
ਟੌਪ
ਉਹ ਜੀ ਉਹ ਇੱਕ ਤਾਂ ਪਿਆ ਪਿੱਛੇ ਵਾਲਾ, ਇੱਕ ਪਿਆ ਮੂਹਰੇ ਵਾਲਾ, ਕਿਹੜਾ ਮਾਡਲ ਲੈਣਾ ਜੀ?
ਆ ਹੈ ਟੌਪ ਕੇ ਹੈ ਉਹਨੇ
ਆ ਜੱਗੇ ਸਿਰੇ ਵਾਲੇ ਪਰੇ ਅੱਖ ਰਹਿੰਦੀ ਐ
ਟੌਪ ਮਾਡਲ ਹੀ ਕਿਹਾ ਉਹਨੇ।
ਬਾਈ। ਉਦਾਂ ਬੰਦੇ ਠੀਕ ਐ ਇਹ SHAKTIMAAN ਵਾਲੇ।
ਤਕਨੀਕ ਬਹੁਤ ਵੱਧ ਗਈ ਹੁਣ।
ਹੂੰ ਇਹ ਜਗੇ
ਆ ਦੇਖ, ਪਹਿਲਾਂ ਇਹਨੂੰ ਬੈਰੰਗ ਕਿਹੋ ਜਿਹਾ, ਹੁਣ ਦੇਖ ਕਿਹੋ ਜਿਹਾ।
ਕਿਹੜਾ ਆਹ?
ਹਾਂ, ਆਹ ਦੇਖ ਸੀਲ ਹੁਣ ਸਮੁੰਦਰ ਦੇ ਜਾ ਜਾ ਦੇਖ, ਇਹ ਚੀਜ਼ ਦਾ ਫਰਕ ਪੈ ਗਿਆ।
ਹੂੰ ਤੂੰ ਐਂ ਦੱਸ, ਉਹ ਕਹਿੰਦੇ ਜਿੰਨੀਆਂ ਜ਼ਿਆਦਾ ਪੱਤੀਆਂ ਹੋਣਗੇ ਜੇ ਘਾਸ ਜਵੇ ਫਿਰ ਬਾਅਦ ਪਾਉਣੀ ਵੀ ਔਖੀਆਂ ਹੈ।
ਹੋਰ ਨਹੀਂ, ਤਿੰਨ ਸੌ ਦੀ ਇੱਕ ਪੱਤੀ ਆ,
ਕਹਿੰਦੇ
ਨਹੀਂ, ਇਹਨੂੰ ਕਿੰਨੀਆਂ ਬੱਤੀਆਂ ਹੁੰਦੀਆਂ?
ਚੁਰੰਜਾ ਬਲੇਟ ਆ ਇਹਨੂੰ, ਇਹਨੂੰ ਚੁਰੰਜਾ ਬਲੇਟ ਆ, ਇਹਨੂੰ ਅੜਤਾਲੀ ਆ ਸਾਡੇ ਵਾਲੇ।
ਹੈ। ਉਹ ਜਗੇ ਉਦਾਂ ਹੁਣ ਤਿੱਖੀਆਂ ਆਉਣ ਲੱਗ ਗਈਆਂ, ਦੇਖ ਅਸੀਂ ਚਲਾਇਆ ਨਾ ਅੱਜ, ਤਿੱਖੀਆਂ ਆਉਣ ਲੱਗ ਗਈਆਂ, ਖੁੰਡੀਆਂ ਨਹੀਂ ਆਉਂਦੀਆਂ ਪੱਤੀਆਂ।
ਹਾਂ
ਦੇਖ ਤਿੱਖੀਆਂ ਪਈਆਂ ਬਾਈ।
ਹਮਨੇ ਤੁਮ ਹੀ ਲੈ ਗਏ ਹਨ।
ਹਾਂ,
ਔਰ ਹੀ ਲੈ ਗਏ, ਆਹੀ ਮਾਡਲ ਲੈ ਗਏ ਜੀ।
ਇੱਕ ਤੁਸੀਂ ਉਹਦੀ ਕਹਿੰਦੇ ਨੇ ਤਵੀ ਫਸਦੀ ਹੈ, ਕਿੱਥੇ ਕੁ ਫਸਦੀ ਹੈ?
ਜੱਗਾ ਦੱਸੂਗਾ ਉਹ।
ਉਹ ਹੈਗੀ ਆ ਰਾਜ ਹਟਾ ਦੇਣਾ।
ਹਾਂ, ਆ ਮਾੜੇ ਨਟ ਨੂਟ ਜੀ ਉੱਪਰ ਥੱਲੇ ਕਰਕੇ ਲੋਟ।
ਅੱਜ ਪਾਰਟੀ ਲਾਡੀ ਕਿੰਨੀ ਆ ਕਿ ਅਮਨੇ ਕਿੰਨੀ ਆ ਕਿ ਚਾਚੇ ਕਿੰਨੀ ਆ, ਕਿਹਦੇ ਕਿੰਨੀ ਆ?
ਲਾਡੀ ਕਹਿੰਦੀ, ਲਾਡੀ ਕਹਿੰਦੀ, ਲਾਡੀ ਅੱਜ ਬਾਈ
ਮੇਰੀ ਪਾਰਟੀ ਦੱਸੋ ਕਿਹਦੇ ਕਿੰਨੀ ਆ?
ਚੱਲ ਮੈਂ ਕਰ ਦੂੰਗਾ ਯਾਰ। ਹੋਰ ਬਾਈ ਕੀ ਹਾਲ ਆ?
ਕਹਿੰਦੇ ਠੰਡਾ ਆਊਗਾ, ਹਟਦੇ ਨਹੀਂ।
ਹੋਰ ਬਾਈ, ਹੋਰ ਬਾਈ ਠੀਕ ਠਾਕ ਆ?
ਲਾਡੀ ਅੱਜ ਵਧਾਈਆਂ ਹੋ ਜੂਗੇ ਫਿਰ।
ਮੈਂ ਕਹਿੰਦਾ ਹੋ ਜੂਗੀਆਂ
ਹਾਰਦੇ ਨਹੀਂ ਹੈਗੇ ਤੁਸੀਂ,
ਲਾਡੀ ਹਟਦਾ ਕਿਤੇ ਘਰੇ ਜਾ ਕੇ ਸੱਪ ਕੱਢਿਆ ਹੁੰਦਾ।
ਘਰੇ ਜਾ ਕੇ।
ਘਰੇ ਸੌਦਾ ਮਾਰਿਆ
ਫੋਨ ਫੋਨ ਕਰਨ ਦੀ ਦੇਰ ਆ ਬਸ।
ਮੈਂ ਤੁਹਾਡੀਆਂ ਵੀਡੀਓ ਪਾ ਪਾ ਕੇ ਮੈਨੂੰ ਲਿਆਤਾ ਉਰੇ ਨਾ।
ਹਾਂ ਜੀ ਹਾਂ,
ਲਿਆ ਤਾਂ।
ਜਿੰਨੀ ਅਮਨੇ ਨੇ ਜਿੰਨੇ ROTAVITER ਪਕਾਇਆ ਕਿਸੇ ਨੇ ਨਹੀਂ ਪਕਾਇਆ।
ਸਹੀ ਗੱਲ ਆ, ਤੁਹਾਡੀ ਬਹੁਤ ਮਸ਼ਹੂਰੀ ਕਰਦੇ
ਨਾ ਨਾ ਠੀਕ ਹੈ। ਲਾਡੀ ਕੇ ਲਾਡੀ ਆਹ ਮਾਡਲ ਹੁਣ ਤੁਸੀਂ ਰੱਖਣਾ ਹੈ ਕਿ ਸ਼ੀਸ਼ੇ 'ਚ ਰੱਖਣਾ ਜਿਹੜਾ ਕਿ ਵੀ ਇੰਨਾ ਸਾਲ ਪੁਰਾਣਾ ਹੈ?
ਨਾ ਵੀ ਉਹ ਵੀ ਬ੍ਰਾਂਡ ਹੈ ਬਾਈ ਤੁਹਾਡੇ ਵਾਲਾ।
ਇਹ ਸ਼ੀਸ਼ੇ 'ਚ ਜਿਹੜਾ ਕੇ ਰੱਖਾਂਗੇ ਹੁਣ।
ਡੈਮੋ ਵਾਸਤੇ ਉਹ ਤੁਸੀਂ ਤੇ
ਪੱਤੀਆਂ ਦੇ ਲੈ ਜਗੇ, ਮੈਂ ਕਹਿੰਦਾ ਕੋਈ ਬਣਾਤੇ ਐ ਤਿੱਖੀਆਂ ਪੂਰੀਆਂ। ਬੱਲਾ ਬੱਲਾ ਬਲੇਟੇ ਬਣਾਏ ਪਏ। ਲਓ ਜੀ ਇੱਧਰ ਵੀਰ ਜੀ ਪਹੁੰਚ ਗਏ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਅਮਨੇ, ਕੀ ਹਾਲ ਆ?
ਬਾ ਵਧੀਆ ਜੀ। ਐ ਨਾ ਸਾਡੇ ਬੰਦੇ ਸ਼ੱਕ ਕਰਦੇ, ਕਹਿੰਦੇ ਅੱਠ ਫੁੱਟਾ ਨਹੀਂ ਹੈਗਾ ਇਹ। ਮੈਂ ਕਿਹਾ ਫੀਤਾ ਵਾਲਾ ਭਾਈ।
ਥੋੜੇ ਜਿਹੇ ਘੱਟ ਹੁੰਦੇ ਆ।
ਹਾਂ, ਸ਼ੱਕ ਦੂਰ ਕਰ ਲੈ ਜੇ।
ਇੱਕ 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 ਵੀ
ਪੂਰਾ ਅੱਠ ਹੁੰਦਾ ਇਹ
ਅੱਛਾ ਜੀ, ਫਿਰ ਲਾਡੀ ਫੜੀ ਮਾੜਾ ਯਾਰ, ਜੱਗਾ ਵੀ ਪੂਰਾ ਵਹਿਮੀ ਹੈ ਕਹਿੰਦੇ।
ਜਾਂ ਉਹਦੇ ਇਹਦੇ ਚ ਉਹ ਚ ਨੌ ਬਲੇਟਾਂ ਦੀਆਂ ਲਾਈਨਾਂ ਹੀ ਹੁੰਦਾ।
ਹਾਂ ਕਿੰਨਾ ਪਿੱਛੇ ਵਾਲਾ ਦੇਖੀਦਾ ਹੁਣ?
ਅੱਠ ਉਰੇ ਆ, ਪੂਰਾ ਜਿਹਾ ਘਾਟਾ, ਥੋੜਾ ਜਿਹਾ ਘਾਟਾ।
ਆਹੋ ਇੱਧਰ ਨੂੰ ਤੁਰਿਆ ਪੂਰਾ ਅੱਠ। ਹਾਂ ਫੇਰ ਉਹੀ ਪੈ
ਇਹ ਸੱਤ ਆ ਪੂਰਾ। ਫੇਰ ਇਹ ਸਾਡੇ
ਸੌਦੇ ਨੂੰ ਕਿਹਾ ਇਹ ਵੀ ਬੰਦੇ ਆ।
ਲਾ ਬਾਈ ਜੱਗੇ ਨੇ ਗੁੱਟੀਆਂ ਲਿਆਂਦੀਆਂ, ਕਹਿੰਦੇ ਦੋ ਦੋ ਸੌ ਵਿੱਚੇ ਪੰਜ ਪੰਜ ਸੌ।
ਕਹਿੰਦੇ SHAKTIMAAN ਦੀ ਸੀ ਬੜੀ ਮਸ਼ੀਨ ਲਿਆਉਣੀ ਹਲੇ ਬੜੀ ਨਹੀਂ।
ਜੱਗੇ ਆ ਝੋਲਾ ਸਾਨੂੰ ਦੇ ਦਿਓ ਯਾਰ,
ਇਹ ਝੋਲਾ ਨਹੀਂ ਜਿਹੜਾ ਇੱਕ ਇੱਕ ਸਾਡੇ ਕੋਲ ਵੀ ਆਇਆ।
ਨੋਟਾਂ ਵਾਲਾ ਝੋਲਾ ਦੇ ਦਿਓ ਯਾਰ, ਬਰਕਤ ਹੈ ਇਹ ਹੈਗਾ। ਲਾਡੀ ਮਸ਼ੀਨ ਰੱਖ ਲਓ ਨੋਟ ਕਿੰਨੇ ਵਾਲੀ ਯਾਰ ਚਾਹੀਦੀ ਜੱਗੇ।
ਤਰੱਕੀ ਕਰੂੰਗਾ ਹੌਲੀ ਹੌਲੀ।
ਹਾਂ ਦਬਦਾ ਕਿਤੇ
ਹਾਂ ਬਾਈ, ਮਸ਼ੀਨ ਦੱਸ ਦਿਓ ਜਿਹੜੀ
ਆ ਆ ਝੋਲਾ ਦੇ ਦਿਓ ਜੀ ਮੈਨੂੰ ਹੁਣ, ਬਰਕਤਾਂ ਪਾਊਗਾ ਆਦਾ ਜੱਗਾ।
ਲੈ ਝੋਲਾ ਦੇ ਦੇ ਕਹਿੰਦਾ
ਕੀ ਮੇਰਾ ਤੂੰ ਲੈ ਜਾ ਮਸ਼ੀਨ ਜਿਹੜੀ ਲੈਣੀ ਯਾਰ, ਤੈਨੂੰ ਪੈਸੇ ਨੂੰ ਕਿਹਾ
ਆ ਤਾਂ ਜਾਵੇ।
ਆ ਲੈ ਜਾ ਤੂੰ ਜੱਗੇ ਜੋ ਲੈਣਾ ਯਾਰ।
ਹੋ, ਤੂੰ ਲੈਣੇ ਵਾਲਾ ਬਣ, ਲਾਟੀ ਤੰਗ ਨਹੀਂ ਕਰਦਾ ਤੇਰਾ।
ਲਾਡੀ ਤੰਗ ਕਰਦਾ
ਆ
ਨਾ ਨਾ
ਕਰਦਾ ਲਾਡੀ ਤੰਗ।
ਲਓ ਜੀ ਬਈ ਪੁਰਾਣਾ ਖੋਲਤਾ, ਹੁਣ ਨਵਾਂ ਪਾਉਣਾ ਹੁਣ। ਲਾਡੀ ਬਾਈ ਆਪਣੇ ਹੱਡ ਗੋ ਉਹ ਲਾਡੀ ਇਹਦੇ ਹੱਡ ਗੋਡੇ ਦੇਖ ਲੈ ਪੂਰੇ, ਬਾਰਵਾਂ ਨਾ ਕਹੀ
ਪੂਰੇ ਆ ਪੂਰੇ ਆ।
ਪੂਰੇ।
ਮੈਂ ਤਵੀ ਮੈਂ ਬਹੁਤ ਹਾਰਡ ਪਾਈ।
ਜਿਹੜੀ ਤਵੀਆਂ ਦੀ ਘਸੀ ਵੀ ਹੁੰਦੀ ਹੈ ਨਾ, ਉਹ ਪਵਾਈ ਵੇ ਗਲੀ ਰੱਬ
ਉਹ ਤੁਸੀਂ ਪਾਓ ਜੀ ਉਹਦੇ ਨੇੜੇ ਨਗੋਰਾ, ਮੁੰਡੇ ਤੇ ਨਹੀਂ ਪੈਣਾ ਹੈਗਾ।
ਹਾਂ ਵੀਰ, ਕੋਈ ਗੱਲ ਨਹੀਂ।
ਮੂਰੇ ਵਾਲਾ ਹੀ, ਮੂਰੇ ਵਾਲਾ।
ਨਹੀਂ ਤਵੀ ਹੁੰਦੀ, ਉਹ ਵੀ ਹਾਰਡ ਹੁੰਦੀ ਆ ਪੂਰੀ।
Shaktimaann ਦੀ ਮੋਹਰ ਲੱਗੀ ਹੈ।
ਸਾਡੇ ਕਿਹੜਾ ਬੂਟੇ ਆ ਸਾਡੇ ਦੇਖ ਲਈ ਆ ਕੋਈ ਕੋਈ ਬੰਦਾ ਲੈਣਾ ਨਹੀਂ ਕੋਈ।
ਲੈ ਬਾਈ ਮੁੰਡਾ ਜਵਾਕ ਹੈ ਤਾਂ ਕਾਰੀਗਰ ਆ, ਪਰ ਜੱਗੇ ਚਾਚੇ ਨੂੰ ਮੈਂ ਕਿਹਾ ਵੀ ਤੁਸੀਂ ਬੈਠੋ। ਹੈ ਨੌ ਨੇੜੇ ਨਹੀਂ ਜਾਂਦਾ ਜੱਗੇ ਦਾ ਚਾਚਾ। ਨੌ ਪਾ ਲਓ ਆਹੇ, ਉਹ ਨੌ ਪਾ ਲਓ, ਨੌ ਪਾ ਲਓ ਫਾਂਡ। ਹਾਂ, ਮੁੰਡਾ ਡਰਾਈਵਰ ਬਣਾ ਛੱਡਿਆ। ਆਹੋ
ਮਰਿਆ ਕਰੀ ਵੀਰੇ, ਅੱਗੇ ਕਰੀ ਚੱਕਰ ਲਿਆ
ਹੈਗਾ ਲਾਡੀ
ਬਾਈ, ਪਰਾਂ ਨੂੰ ਕੱਟ ਲੈ। ਹਾਂ
ਅੱਗੇ ਟਰੈਕਟਰ ਵਾਲਾ ਵੀ ਬੰਦ ਕਟਾ ਦੇ ਹੁਣ।
ਹਟਾ ਦੇਣਾ ਹੁਣ।
ਹਾਂ ਹਾਂ ਕਰਦਾ
ਹੋਰ ਉਹਨੂੰ ਕਰਦਾ ਫੋਨ ਅੱਜ।
ਹਾਂ, ਕੱਟ ਲੈ, ਕੱਟ ਲੈ। ਵਾਹ,
ਲਾਡੀ, ਇਹ ਹੋਰ ਪਾਰਟੀ ਕਰਾਉਂਗਾ, ਟਰੈਕਟਰ ਵੀ ਦਵਾਉਂਗਾ ਲੱਗਦਾ ਹੈ।
ਹਾਂ ਹਾਂ, ਆਪਾਂ ਜੌਂਡੀਅਰ ਦਵਾ ਦੇਣਾ ਬਾਈ ਨੂੰ। ਕਰਦਾ ਜੇ ਸਵਰਾਜ ਲੈਣਾ, ਉਹ ਖੜੇ ਨੇ ਬਾਈ ਹੁਣੀ।
ਜੱਗੂ ਵਾਲਾ ਕਿ ਦੂਆ? ਨਹੀਂ, John Deere four by four two wheeler ਦਾ ਹੋਣਾ।
JohnDeere ਪਰ ਰੱਖਾ four by four. ਦੋਵਾਂ ਬੰਦੇ ਨੂੰ ਕਹਿ ਦਿੱਤਾ।
ਨਾ ਨਾ, ਫੋਰ ਬਾਈ ਫੋਰ ਛੋਟਾ ਨਹੀਂ ਲੈਣਾ ਹੈਗਾ।
ਉਹ ਸਵਰਾਜ ਤੋਂ ਆਉਂਗੇ ਸਾਨੂੰ ਫੋਰ ਬਾਈ ਫੋਰ ਬਾਈ। ਆ ਖੜੇ ਸਾਹਮਣੇ ਫੋਰ ਬਾਈ ਫੋਰ
ਮੁੰਡਾ ਜੌਂਡੀਅਰ, ਮੁੰਡਾ ਜੌਂਡੀਅਰ
ਆਡੀਓ ਜੌਂਡੀਅਰ ਨਾਲ ਆਡੀ।
ਆ ਖੜਾ ਸਾਡਾ ਡੀਲਰ।
ਉਹ ਆੜੀ ਆੜੀ ਜੌਂਡੀਅਰ ਨਾਲ
ਉਹ ਡੀਲਰ ਆ ਗਿਆ ਆਪਣਾ, ਆਹ ਦੇਖ ਡੀਲਰ, ਹਾਂ ਡੀਲਰ ਆ ਗਿਆ ਆਪਣਾ।
ਥੋੜਾ
ਇੱਥੇ ਤੂੰ ਆਉਂਗੇ ਫੋਰ ਬਾਈ ਫੋਰ।
ਜਾਨੂੰ ਤਾਂ ਕੱਕੜੋਂ ਮਾਰ ਕੇ ਅਭੀ ਇਹ ਕਸਾਂਗੇ ਬਾਈ।
ਜਗੇ ਲਾਡੀ ਬਾਈ ਤਵੀਆਂ ਹੈਗੀਆਂ।
ਹਾਂ, ਕਸ਼ਾ ਪਈਆਂ
ਉਹ ਬਾਅਦ ਚੋਂ ਪਾਵਾਂਗੇ, ਪਹਿਲਾਂ ਸ਼ਾਫਟ ਪਾ ਦਈਏ।
ਅੱਛਾ, ਡੈਮੋ ਕਰਨਾ ਹਲੇ ਪੂਰਾ।
ਪਾਉਣੀ
ਚੱਲ ਬਾਈ, ਚੱਕ ਕੇ ਉੱਥੇ ਨੂੰ ਲਿਆ ਬਾਈ।
ਚੱਕ ਵੀਰ
ਹੂੰ ਖੜਾ ਤਾਂ ਨਹੀਂ ਹੁੰਦਾ ਜੱਗੇ? ਹਾਂ
ਮੈਂ ਤਾਂ ਨੌ ਵੀ ਪਾਉਂਦਾ ਤਾਂ ਤੂੰ ਹੀ ਨਹੀਂ ਮੰਨਿਆ ਦਾ।
ਮੈਂ ਖੜਾ ਹੋ ਜਾਊਗਾ ਟੋਟਾ
ਨੌ ਦਵਾ ਦੇ
ਨੌ ਦਵਾਉਣਾ ਦਾ। ਉਹ ਨਹੀਂ।
ਟਰੈਕਟਰ ਲੈਣਾ ਜੌਂਡੀਅਰ ਇਹਨਾਂ ਨੇ ਫੋਰ ਬਾਈ ਫੋਰ। ਉਹ ਨੌ ਲੈਣਾ ਹੀ ਨੌ।
ਬਸ ਵੀਰ ਬਸ।
ਲਓ ਜੀ ਬਾਈ, ਸ਼ਾਫਟ ਮਿਲਣ ਲੱਗੇ ਆ। ਹੈ ਜੱਗੇ ਸ਼ਾਫਟ ਇਹਦੀ ਤਾਂ ਪੂਰੀ ਆ ਜਾਣੀ ਆ, ਲੰਬਾ ਇਹ। ਲਾਈਟ ਇਹਦੀ ਵੱਢਣੀ ਪੈਣੀ,
ਵੱਢਣੀ ਪੈਣੀ ਆ ਵੀਰੇ।
ਬੜੀਆਂ ਹੁੰਦੀਆਂ ਆਪਣੇ ਜੌਂਡੀ।
ਚੌਂਤੀ ਇੰਚ ਦੀ ਹੁੰਦੀ ਇਹਦੀ, ਇਕੱਤੀ ਦੀ ਆ।
ਥੋੜੀ ਜਿਹੀ ਵੱਢਣੀ ਪਊਗੀ। ਲਓ ਜੀ ਬਾਈ, ਬਿੱਲ ਵੀ ਕੱਟਤਾ, ਪੱਕਾ ਬਿੱਲ।
ਹਾਂ ਜੀ। ਹਾਂ ਯਾਰ, ਪੱਕਾ ਬਿੱਲ ਬਾਈ ਕੱਟ।
ਗਾਰੰਟੀ ਗਰੰਟੀ ਜਗ੍ਹਾ ਕਿੰਨੇ ਸਾਲ ਦੀ ਹੈ?
SHAKTIMAAN ਦੀ ਗਾਰੰਟੀ ਆ।
ਗਰੰਟੀ ਹੋਇਆ, ਸਾਰੀ ਉਮਰ ਦੀ ਗਰੰਟੀ ਆ।
ਸਾਰੀ ਉਮਰ ਦੀ ਆ।
ਇੱਕ ਵਾਰ ਕਹੋ,
ਮੈਂ ਬੈਠਿਆ, ਮੈਂ ਸਾਰੀ ਉਮਰ ਦੀ ਗਰੰਟੀ, ਜਦ ਤੱਕ SHAKTIMAAN ਚੱਲੂਗਾ ਨਾ।
ਬਸ ਠੀਕ ਹੈ। ਹਾਂ
ਇੱਕ ਵਾਰ ਖੜ ਕੇ ਕਹਿ ਦੋ SHAKTIMAAN, ਜਦੇ ਲਾਡੀ ਹਾਜ਼ਰ।
ਹਾਂ,
ਲਾਡੀ ਹਾਜ਼ਰ ਹੈ
SHAKTIMAAN ਵਾਲੀ ਕੰਮ ਆ।
ਨਹੀਂ, ਸੱਬਾ ਤਾਂ ਖੜਾ ਹੀ ਆ, ਸੱਬਾ ਖੜਿਆ।
ਨਾ? ਠੀਕ ਹੈ, ਬਸ ਠੀਕ ਹੈ।
ਹਾਂ, ਸਾਰੇ।
ਲਓ ਜੀ ਬਾਈ, ਟਰੈਕਟਰ ਮਗਰ ਪਾਤਾ ਸਾਰਾ ਸਮਾਨ, ਸ਼ਾਫਟਾ ਸ਼ੂਫਟਾ ਉੱਪਰ ਰੱਖਤੀਆਂ। ਲਾਡੀ ਫੋਟੋ ਹੋ ਗਈ
ਹੂੰ ਆ ਚੱਕੀ ਯਾਰ ਦਬੜ ਕਲੱਚ ਵਾਲੀ ਸਾਈਡ ਵਾਲੀ ਚੱਕੀ, ਟਰੈਕਟਰ ਵਾਲੀ ਆ ਕਲਾਹਾ ਹੀ ਆਈ ਜਿਹੜੀ ਉਹ ਹੱਥ ਪਿੱਛੇ ਵਾਲੀ ਹੈ ਨਾ, ਲੈ ਫੜ।
ਜੇ ਕਿੱਧਰ ਨੂੰ ਫੜਾਈ ਜੱਗੇ ਨੇ ਸ਼ਾਫਟ।
ਉਹਦੇ ਆਹੀ ਜਗ੍ਹਾ ਰੱਖੀ ਵੀ ਆ ਇਹ।
ਹਾਂ
ਹਾਂ ਜੀ, ਵਿੱਚ ਹੀ ਆ ਸਾਰਾ। ਮਾਰਨੇ ਫੇਰ ਉੱਪਰ ਲੱਗੇ ਨੇ ਆ ਦੱਬੀ ਲੋਕ ਚੱਕੇ ਬਾਈ।
ਲਓ ਜੀ ਬਾਈ, ਤਵੀਆਂ ਪਾਉਣ ਲੱਗੇ ਆ। ਲਾਡੀ ਇਹਦੇ ਨੀ ਲੱਗਦੀਆਂ ਰੇਤ ਨਾਲ?
ਨਾ ਨਾ, ਇਹਦਾ ਬਹੁਤ ਫਰਕ ਆ। ਇਹਦਾ ਮੈਂ ਅੱਜ ਕੋਲ ਬਹਿ ਕੇ ਕਸਾਈਆਂ।
ਅੱਛਾ,
ਠੀਕ ਹੈ ਨਾ?
ਲੱਗਦੀ ਨਾਲ ਕਿ ਬਚ ਆਏ?
ਲੱਗਦੀ ਆ ਹਲਕੀ ਜੀ।
ਗੇੜੇ ਚੈੱਕ ਕਰਨ ਲੱਗੇ ਬਾਈ। ਲਓ ਜੀ ਬਾਈ, ਮੱਥਾ ਟੇਕਣ ਲੱਗੇ ਆ, ਨਵੇਂ ਦਾ ROTAVITER ਦਾ ਉਦਘਾਟਨ।
Jatt ਹੈ ਮੈਂ Jatt. ਪਾ ਦੇ ਬਾਈ।
ਅਰੇ ਮਿੱਠਾ ਆ ਗਿਆ,
ਮਿੱਠਾ ਆ ਗਿਆ,
ਮੱਥਾ ਟੇਕਣਾ ਆ, ਮੱਥਾ ਟੇਕਣਾ ਵੀ।
ਮਿੱਠਾ ਆ ਗਿਆ।
ਮਹਾਰਾਜ ਕਰੀ ਕਿਰਪਾ।
ਵਾਟਾ ਬਰਕਤ ਕਰ।
ਹਾਂ ਵੀਰ, ਹਾਂ ਵੀਰ।
ਲੈ ਵੀ ਤੂੰ ਵੀ ਖਾ ਲਾ, ਮੈਂ ਹੈਡ ਫੋਰਮੈਨ ਨੂੰ ਹੀ। ਲੈ ਵੀ ਦੇਖੋ
ਲਿਆ ਬਾਈ, ਮੁਬਾਰਕਾਂ ਜੀ, ਵਧਾਈਆਂ ਬਾਈ।
ਮਿਸਤਰੀ ਨੂੰ ਤਾਂ ਦੇ ਦਿਓ ਯਾਰ ਪਹਿਲਾਂ ਇੱਧਰ।
ਆ ਫੋਰਮੈਨ ਮਿਸਤਰੀ ਨੂੰ ਪਹਿਲਾਂ।
ਹੋਰ ਮੈਂ ਵਧਾਈਆਂ ਦੇ ਦੇ ਯਾਰ,
ਮੁਬਾਰਕਾਂ ਬਾਈ ਜੀ, ਸਾਰਿਆਂ ਨੂੰ ਮੁਬਾਰਕਾਂ ਜੀ।
ਆ ਜਾ।
ਲਿਆ ਦੇ ਦੇ ਇੱਕ।
ਲੈ ਤੈਨੂੰ ਕਾ ਮਿੱਠੂ ਸ਼ੂਗਰ ਕਰਾਉਣੀ ਦਾ।
ਜਸ਼ਨ,
ਲੈ
ਹਾਂਜੀ ਹਾਂਜੀ, ਪਿੰਡ ਮਾਲਾ ਹੀ ਸਾਡਾ।
ਸਾਰਿਆਂ ਦਾ ਪਿੰਡ ਮਾਲਾ ਹੀ ਹੈ ਜੀ।
ਉਹ ਕਿੱਟ ਕਿੱਥੇ ਆ?
ਫੋਰਮੈਨ
ਕਿਆ ਹੋ ਗਿਆ?
ਆ ਬੈਗ ਜਾਂ ਡੇਢ ਲੱਖ ਚ ਪੈ ਗਿਆ।
ਬੈਗ ਡੇਢ ਲੱਖ ਚ ਪੈ ਗਿਆ।
ਹਾਂ,
ਪੈ ਗਿਆ
ਲੈ ਭਾਈ, ਮੁਬਾਰਕਾਂ ਹੋ ਗਈਆਂ।
ਫਰੀ ਲੈ ਗਿਆ ਤੂੰ।
ਪਰ ਚੀਜ਼ ਆ, ਪਰ ਚੀਜ਼ ਆ।
ਚੀਜ਼ ਚੀਜ਼ ਵੀ ਇੱਕ ਨੰਬਰ ਦਿੰਦੇ ਆ ਇਹ,
ਚੀਜ਼ ਵੀ ਇੱਕ ਨੰਬਰ ਦਿੰਦੇ ਆ। ਨਾ ਨਾ ਠੀਕ
ਸ਼ਕਤੀ
SHAKTIMAAN ਆ।
ਬਾਈ।
SHAKTIMAAN ਆ ਇਹ।
ਇਹ ਡੋਲੇ ਐ ਕਾਹਦੇ ਕਰੇ ਪਏ ਨੇ?
ਇਹ SHAKTIMAAN ਆ।
ਆ ਜਸ਼ਨ, ਮੇਰੇ ਮੇਰੀ ਸ਼ਕਲ ਹੈ।
ਹਾਂ ਅੱਛਾ।
ਹਾਂ, ਮੇਰੀ ਸ਼ਕਲ ਹੈ।